ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH. ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਮਿਲੀ ਹੋਈ ਸਜ਼ਾ ਅਨੁਸਾਰ ਨਿਭਾਈ ਗਈ ਸੇਵਾ। ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਵੱਲੋਂ ਪੰਜਾਬ ਵਿੱਚ ਸਰਕਾਰ ਹੋਣ ਸਮੇਂ ਹੋਈਆਂ ਬੇਅਦਬੀਆਂ ਅਤੇ ਸੇਵਾ ਸੌਦਾ ਸਾਧ ਨੂੰ ਮਾਫੀ ਦੇਣ ਤੋਂ ਇਲਾਵਾ ਗੋਲਕ ਦਾ ਪੈਸਾ ਇਸ਼ਤਿਹਾਰਾਂ ਵਿੱਚ ਦੁਰਵਰਤੋਂ ਕਰਨ ਵਰਗੀਆਂ ਕਈ ਭੁੱਲਾਂ ਦੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸਿੱਖਾਂ ਦੀ ਸਿਰਮੌਰ ਸੰਸਥਾ ਤੋਂ ਮਾਫੀ ਮੰਗਣ ਤੋਂ ਬਾਅਦ ਪੰਜ ਤਖਤਾਂ ਦੇ ਸਤਿਕਾਰਯੋਗ ਸਿੰਘ ਸਾਹਿਬਾਨਾਂ ਵੱਲੋਂ ਜੋ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲਗਾਈ ਗਈ ਸੀ, ਉਸੇ ਮਰਿਆਦਾ ਨੂੰ ਬਰਕਰਾਰ ਰੱਖਣ ਲਈ ਸ੍ਰੀ ਮੁਕਤਸਰ ਸਾਹਿਬ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਆਪਣੀ ਸੇਵਾ ਨਿਭਾਈ ਗਈ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਤਿਕਾਰਯੋਗ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਗਈ ਸੇਵਾ ਤਹਿਤ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪਹਿਲੇ ਦਿਨ ਮਿਲੀ ਹੋਈ ਸਜ਼ਾ ਮੁਤਾਬਕ 1 ਘੰਟਾ ਕੀਰਤਨ ਸਰਵਣ ਕੀਤਾ ਅਤੇ 1 ਘੰਟਾ ਗੁਰੂ ਕੇ ਲੰਗਰਾਂ ਵਿੱਚ ਬਰਛਾ ਫੜ ਕੇ ਨਿਭਾਈ ਸੇਵਾ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਬੌਬੀ ਕੰਪਿਊਟਰ ਦੇ ਸ਼ਾਪ ਤੇ ਮੇਰੀ ਸ਼ਾਪ ਹੈ ਜੀ। ਮੈਂ ਚਾਹਣਾ ਹੈ ਜੀ, ਸਾਰੇ ਸ਼ਹਿਰ ਨੂੰ ਤੰਗ ਕਰ ਰੱਖਿਆ ਜੀ, ਠੀਕ ਹੈ ਜੀ। ਇਹ ਕਿਹੜੀ ਸੇਵਾ ਹੋਈ? ਇਹ ਤਾਂ ਨੰਗਾ ਕਰਕੇ ਛਿੱਤਰ ਮਾਰਨੇ ਚਾਹੀਦੇ, ਛਿੱਤਰ, ਠੀਕ ਹੈ। ਜਿੰਨੇ ਇਹਦੇ ਛਿੱਤਰ ਮਾਰੋਗੇ ਓਨੇ ਥੋੜੇ ਹੈ ਜੀ, ਠੀਕ ਹੈ। ਜਿੰਨਾ ਇਹਨੇ ਕੌਮ ਦਾ, ਸਿੱਖ ਕੌਮ ਦਾ, ਗੁਰੂ ਗ੍ਰੰਥ ਸਾਹਿਬ ਦਾ ਨੁਕਸਾਨ ਕੀਤਾ ਹੈ, ਓਨੇ ਇਹਦੇ ਛਿੱਤਰ ਪੈਣੇ ਚਾਹੀਦੇ ਆ। ਇੰਨੀ ਤਾਂ ਸਿਕਿਉਰਿਟੀ ਲਾ ਰੱਖੀ, ਇਹ ਕਿਹੜੀ ਸੇਵਾ ਹੋਈ ਜੀ? ਅਸੀਂ ਇਹਨੂੰ ਸੇਵਾ ਨਹੀਂ ਮੰਨਦੇ ਜੀ। ਅਸੀਂ ਤਾਂ ਇਹਨੂੰ ਕਹਿੰਦੇ ਨੰਗਾ ਕਰਕੇ ਤੇ ਚਾਰ ਚੁਫੇਰੇ ਦੇ ਛਿੱਤਰ ਮਾਰੇ ਜਾਣ।
ਕਿਹਨਾਂ ਦਾ ਨਾਮ?
ਸੁਖਬੀਰ ਸਿੰਘ ਬਾਦਲ ਦੇ ਜੀ।
ਕਿਉਂ ਉਹ ਤਾਂ ਸੇਵਾ ਕਰ ਰਹੇ ਆ ਤਾਂ।
ਉਹ ਕਿਹੜੀ ਸੇਵਾ ਜੀ?
ਜਥੇਦਾਰ ਸਾਹਿਬ ਦਾ ਹੁਕਮ ਹੈ।
ਇੰਨੀ ਸਿਕਿਉਰਿਟੀ ਲਾਈ, ਐ ਸੇਵਾ ਐ ਹੁੰਦੀ ਹੈ ਜੀ? ਕਿੰਨੀਆਂ ਚਾਦਰਾਂ ਵਿਛਾ, ਅੱਗੇ ਤਾਂ ਕਦੇ ਚਾਦਰ ਵਿਛਾਈ ਨਹੀਂ ਜੀ, ਅੱਜ ਤਾਂ ਉਹ ਕਮਾਲ ਕੀਤੀ ਪਈ ਹੈ ਜੀ। ਮੈਂ ਨਾ ਵੀ ਪੁੱਛੋ ਹੀ ਨਾ ਜੀ।
ਕਿਉਂਕਿ ਸਿੱਖ ਧਰਮ ਦੀ ਸਰਵਉੱਚ ਅਦਾਲਤ ਹੈ, ਕਿਉਂਕਿ ਉਹਨਾਂ ਨੇ ਸੇਵਾ ਲਾਈ, ਉਹਨਾਂ ਨੇ ਤਾਂ ਸੇਵਾ ਕਰਨੀ ਹੈ।
ਕੱਲਾ ਖੜੇ ਨਾ ਜੀ, ਦੂਜਿਆਂ ਨੂੰ ਤਾਂ ਸ਼ਹਿਰ ਦੇ ਵਿੱਚੋਂ ਦੀ ਟੱਪਣ ਨਹੀਂ ਦਿੱਤਾ ਜਾ ਰਿਹਾ।
ਨਹੀਂ ਬਾਈ ਜੀ, ਜਦੋਂ ਕੱਲਾ ਖੜਿਆ ਗੋਲੀ ਚੱਲੀ ਸੀ ਉਦੋਂ।
ਠੀਕ ਹੈ ਕਿ ਨਹੀਂ?
ਇੱਕ ਉਹਨਾਂ ਤੇ ਜਾਨੀ ਹਮਲਾ ਵੀ ਹੋਇਆ, ਜਾਨੀ ਹਮਲਾ ਵੀ ਹੋਇਆ।
ਉਹੀ ਤਾਂ ਗੱਲ ਹੈ।
ਜਾਨੀ ਹਮਲਾ ਵੀ ਹੋਇਆ ਜੀ ਉਹਨਾਂ ਦੇ।
ਜਾਨੀ ਹਮਲਾ ਤਾਂ ਹੋਇਆ ਜੀ, ਤੇ ਕੋਈ ਗੱਲ ਨਹੀਂ, ਦੋ ਸਿਕਿਉਰਿਟੀ ਵਾਲੇ ਠੱਲ ਦੇਣ ਆਸੇ ਪਾਸੇ। ਆਹ ਤਾਂ ਸਾਰਾ ਸ਼ਹਿਰ ਹੀ ਕਵਰ ਕੀਤਾ ਪਿਆ ਜੀ। ਗਲੀਆਂ ਚੋਂ ਟੱਪਦੇ ਆ, ਕੋਈ ਕਹਿੰਦਾ ਇੱਧਰ ਦੀ ਟੱਪੋ, ਕੋਈ ਕਹਿੰਦਾ ਇੱਧਰ ਦੀ ਟੱਪੋ ਜੀ, ਉੱਤੋਂ ਦੀ ਵੱਲ ਕਿਉਂ? ਸਾਡਾ ਸ਼ਹਿਰ ਹੈ, ਸਾਡੇ ਘਰ ਹੈ, ਅਸੀਂ ਗੁਰਦੁਆਰੇ ਆਉਣਾ ਨਹੀਂ? ਸਾਨੂੰ ਤਾਂ ਉੱਥੋਂ ਟੱਪਣ ਨਹੀਂ ਦਿੱਤਾ ਜਾ ਰਿਹਾ ਜਿੱਥੇ। ਇਹ ਕਿਹੜੀ ਸੇਵਾ ਹੋਈ ਜੀ? ਸੇਵਾ ਹੁੰਦੀ ਹੈ, ਕੱਲਾ ਲੈ ਕੇ ਖੜੇ ਬਰਛਾ ਉੱਥੇ।
ਠੀਕ ਹੈ, ਅਸੀਂ ਮੰਨਦੇ ਹਾਂ ਅਕਾਲ ਤਖਤ ਸਾਹਿਬ ਦੀ ਸੇਵਾ ਇੰਨੀ ਹੀ ਹੁੰਦੀ ਹੈ, ਸਾਰੇ ਜਾਣਦੇ ਆ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹ ਲੱਗਣਾ ਚਾਹੀਦਾ ਸੀ, ਪਰ ਇਹ ਐਂ ਥੋੜਾ ਸਿਕਿਉਰਿਟੀ ਹੁੰਦੀ ਹੈ। ਕਿੰਨੀ ਸਿਕਿਉਰਿਟੀ ਲਾ ਰੱਖੀ ਹੈ ਇਹਨਾਂ ਨੇ।
ਪਰ ਸੰਗਤ ਨੂੰ ਕਿਸੇ ਤਰ੍ਹਾਂ ਦੀ ਉੱਥੋਂ ਪਰੇਸ਼ਾਨੀ ਨਹੀਂ ਆ ਰਹੀ?
ਆ ਰਹੀ ਹੈ ਜੀ, ਆ ਰਹੀ ਹੈ। ਜਿਹੜੇ ਗੁਰਦੁਆਰੇ ਰਸਤੇ 'ਚੋਂ ਆ ਰਹੇ ਉਹਨਾਂ ਨੂੰ ਕਹਿੰਦੇ ਉੱਧਰ ਦੀ ਜਾਓ ਜੀ, ਇੱਧਰ ਦੀ ਜਾਓ। ਇਹ ਕੀ ਮਤਲਬ ਹੋਇਆ ਜੀ?
ਉਹ ਫਿਰ
ਹੁਣ ਮੈਂ ਟੱਪ ਕੇ ਆਇਆ ਜੀ, ਬਹੁਤ ਔਖਾ ਟੱਪ ਕੇ ਆਇਆ, ਕਹਿੰਦੇ ਉੱਧਰ ਦੀ ਆਓ।
ਸੁਖਬੀਰ ਜੀ ਤਾਂ ਨਹੀਂ ਕਹਿ ਰਹੇ ਨਾ, ਸਿਕਿਉਰਿਟੀ ਕਹਿ ਰਹੀ ਹੈ।
ਇਹ ਸਿਕਿਉਰਿਟੀ ਤਾਂ ਸੁਖਬੀਰ ਦੇ ਹੱਥ ਤੇ ਲੱਗੀ ਹੈ ਨਾ ਜੀ।
ਤੇਰੀ ਡਿਊਟੀ ਬਦਲੀ ਤੂੰ ਨਾ
ਓਏ ਡਿਊਟੀ ਬਦਲਣੀ।